ਵਾਹਿਗੁਰੂ। ਆ ਲਾਈਵ ਮੈਨੂੰ ਲੱਗਦਾ ਸ਼ੁਰੂ ਹੋ ਗਿਆ ਤੇ ਮੈਂ ਸਾਰੇ ਹੀ, ਇੱਕ ਮਿੰਟ ਖੜ੍ਹ ਜਾਓ, ਮੈਨੂੰ ਮਾੜਾ ਚੈੱਕ ਕਰ ਲੈਣ ਦੇ। ਮੈਂ ਲਾਈਵ ਜਿਹੜੀ ਰਿਕਾਰਡਿੰਗ ਆ, ਜਿਹੜੀ ਵੀਡੀਓ ਸ਼ੁਰੂ ਹੋ ਗਈ, ਕਿਉਂਕਿ ਇਹ ਜਿਹੜਾ ਪੇਜ ਆ ਥੋੜੀ ਥੋੜੀ ਲੋਕਾਂ ਦੇ ਘਰ ਘੱਟ ਵੀਡੀਓ ਪਹੁੰਚਦੀ ਆ। ਮੈਂ ਤੁਹਾਡੇ ਨਾਲ ਯੂਰਪ ਦੀ ਧਰਤੀ ਤੋਂ ਤੁਹਾਡੇ ਨਾਲ ਗੱਲਬਾਤ ਕਰ ਰਿਹਾ ਸਾਰੇ ਭੈਣ ਭਰਾਵਾਂ ਨਾਲ। ਮੈਂ ਕੱਲ ਦਾ ਦੇਖ ਰਿਹਾ, ਮੈਨੂੰ ਇਹ ਸੀਗਾ ਵੀ ਮੈਂ ਵੀ ਜਿਹੜੀ ਕਿ ਲੈਂਡ ਪੂਲਿੰਗ ਦੀ ਜਿਹੜੀ ਨੀਤੀ ਆ ਇਸ ਤੇ ਤੁਹਾਡੇ ਨਾਲ ਗੱਲਬਾਤ ਕਰਨੀ ਸੀਗੀ, ਕਿਉਂਕਿ ਮੈਨੂੰ ਮਾੜਾ ਵੀਡੀਓ ਸ਼ੇਅਰ ਕਰ ਦਿੰਦੇ, ਜਿੰਨੇ ਵੀ ਵਿਦੇਸ਼ਾਂ ਦੇ ਵਿੱਚ ਭਰਾ ਰਹਿੰਦੇ ਨੇਗੇ ਉਹ ਵੀ ਸਾਰੇ ਇਸ ਗੱਲਬਾਤ ਨਾਲ ਜੁੜਿਓ। ਇੱਕ ਮਿੰਟ ਤੇ ਇੱਕ ਮਿੰਟ ਤੁਸੀਂ ਦੋ ਕੁ ਮਿੰਟ ਬਸ। ਜਿਹੜੀ ਲੈਂਡ ਪੂਲਿੰਗ ਦੀ ਨੀਤੀ ਆਈ ਸੀਗੀ, ਉਹ ਕੱਲ ਸਾਰਿਆਂ ਨੂੰ ਉਸ ਖਬਰ ਦਾ ਪਤਾ ਲੱਗ ਚੁੱਕਿਆ ਕਿ ਵਾਪਸ ਹੋ ਚੁੱਕੀ ਆ। ਖਾਸ ਕਰਕੇ ਮੈਨੂੰ ਜਿਹੜੀ ਸਭ ਤੋਂ ਵੱਡਾ ਭਵਿੱਖ ਲੱਗਦੇ ਨੇਗੇ ਨੌਜਵਾਨ ਹੀ ਹੁੰਦੇ ਨੇਗੇ। ਮੈਂ ਨੌਜਵਾਨਾਂ ਨਾਲ ਗੱਲਾਂ ਕਰਨੀਆਂ ਨੇ ਤੇ ਸਾਰੇ ਭੈਣ ਭਰਾਵਾਂ ਨਾਲ ਗੱਲਾਂ ਬਾਤਾਂ ਕਰਨੀਆਂ ਨੇ ਦੋ ਚਾਰ ਕੁ ਮਿੰਟ। ਜਿਹੜੀ ਇਹ ਲੈਂਡ ਪੂਲਿੰਗ ਦੀ ਨੀਤੀ ਲੈ ਕੇ ਆਏ ਨੇਗੇ ਉਹਦੇ ਬਾਰੇ ਵੱਖ-ਵੱਖ ਸਾਰਿਆਂ ਦੇ ਕੱਲ ਦੇ ਆਪਣੇ ਕਿਸਾਨ ਜਥੇਬੰਦੀਆਂ ਦੇ ਵੱਖ-ਵੱਖ ਜਿਹੜੇ ਬਿਆਨ ਆਈ ਜਾਂਦੇ ਨੇਗੇ ਕਿ ਸਾਡੇ ਕਿਸਾਨ ਜਥੇਬੰਦੀਆਂ ਦੀ ਜਿਹੜੀ ਹੁਣ ਮੁੱਖ ਮੰਗ ਹੈ ਇਹੀ ਆ ਕਿ ਇਹਨੂੰ ਵਿਧਾਨ ਸਭਾ ਦੇ ਵਿੱਚ ਨੋਟੀਫਿਕੇਸ਼ਨ ਲਿਆ ਕੇ ਇਹਨੂੰ ਰੱਦ ਕੀਤਾ ਜਾਵੇ, ਕਿਉਂਕਿ ਸਰਕਾਰ ਬੜੀ ਡਰਾਮੇਬਾਜ਼ ਆ, ਪਹਿਲਾਂ ਵੀ ਬੜੇ ਵਾਰੀ ਇਹ ਯੂ ਟਰਨਾਂ ਮਾਰਦੀ ਆ, ਇਹਨਾਂ ਤੇ ਅਸੀਂ ਕਿਸੇ ਪ੍ਰਕਾਰ ਦਾ ਜਿਹੜਾ ਯਕੀਨ ਨਹੀਂ ਕਰ ਸਕਦੇ। ਇਹ ਸਾਡੇ ਜਥੇਬੰਦੀਆਂ ਦੀ ਮੁੱਖ ਮੰਗ ਆ। ਹੁਣ ਮੈਂ ਜਿਹੜੀ ਲੈਂਡ ਪੂਲਿੰਗ ਦੀ ਨੀਤੀ ਆ ਰਹੀ ਆ, ਮੈਂ ਵੱਖ-ਵੱਖ ਕੱਲ ਲੀਡਰਾਂ ਦੇ ਕੱਲ ਦੇ ਬਿਆਨ ਦੇਖ ਰਿਹਾ। ਸਮਝਣ ਵਾਲੀ ਗੱਲ ਆ ਪੰਜਾਬ ਦੇ ਲੋਕੋ, ਪਲੀਜ਼ ਇਸ ਗੱਲ ਨੂੰ ਸਮਝਣਾ। ਜਿਹੜੇ ਵੱਖ-ਵੱਖ ਲੀਡਰਾਂ ਦੇ ਮੈਂ ਬਿਆਨ ਦੇਖ ਰਿਹਾ, ਖਾਸ ਕਰਕੇ ਰਾਜਨੀਤਿਕ ਪਾਰਟੀਆਂ ਦੇ ਬਿਆਨ ਦੇਖ ਰਿਹਾ ਮੈਂ, ਉਹ ਰਾਜਨੀਤਿਕ ਪਾਰਟੀਆਂ ਕਹਿ ਰਹੀਆਂ ਨੇ ਅਸੀਂ ਐ ਕਰਤਾ ਜੀ, ਅਸੀਂ ਉਹ ਕਰਤਾ ਜੀ। ਉਹਨਾਂ ਰਾਜਨੀਤਿਕ ਪਾਰਟੀਆਂ ਬਾਰੇ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਦਾ, ਸਰਕਾਰਾਂ ਪੰਜਾਬ ਦੇ ਵਿੱਚ ਆਉਂਦੀਆਂ ਜਾਂਦੀਆਂ ਰਹਿਣਗੀਆਂ, ਕਿਸੇ ਨੇ ਪੰਜਾਬ ਦਾ ਨਹੀਂ ਸੋਚਣਾ। ਇਹ ਗੱਲ ਧਿਆਨ ਨਾਲ ਆਪਣੇ ਦਿਮਾਗ ਦੇ ਵਿੱਚ ਬਿਠਾ ਲਿਓ। ਇਹ ਜਿਹੜੀਆਂ ਪਹਿਲਾਂ ਸਰਕਾਰਾਂ ਸੀਗੀਆਂ ਇਹ ਕਹਿ ਰਹੀਆਂ ਨੇਗੀਆਂ ਅਸੀਂ ਬੜਾ ਯੋਗਦਾਨ ਪਾਇਆ ਲੈਂਡ ਪੂਲਿੰਗ ਦੀ ਜਿਹੜੀ ਨੀਤੀ ਨੂੰ ਵਾਪਸ ਕਰਾਉਣ ਦੇ ਲਈ। ਭਰਾਵੋ, ਇਹਨਾਂ ਦੇ ਤੁਸੀਂ ਦੇਖ ਲਿਓ ਦੋ ਹਜ਼ਾਰ ਪੰਜ ਦੇ ਵਿੱਚ, ਦੋ ਹਜ਼ਾਰ ਤਿੰਨ ਦੇ ਵਿੱਚ ਵੱਖ-ਵੱਖ ਸਮੇਂ ਤੇ ਇਹਨਾਂ ਨੇ ਕਿਵੇਂ ਜ਼ਮੀਨਾਂ ਅਕਵਾਇਰ ਕਰੀਆਂ ਤੇ ਇਹਨਾਂ ਨੇ ਕਿਵੇਂ ਲੋਕਾਂ ਨੂੰ ਪਹਿਲਾਂ ਵੀ ਕੁੱਟਿਆ। ਹੁਣ ਜਿਹੜੀ ਇਹ ਸਾਰਾ ਜਿਹੜੀ ਇਹ ਨੀਤੀ, ਵੈਸੇ ਤਾਂ ਸਾਡੀਆਂ ਜਿਹੜੇ ਕਿਸਾਨ ਜਥੇਬੰਦੀਆਂ ਕਹਿ ਰਹੀਆਂ ਨੇਗੀਆਂ ਕਿ ਖੁਸ਼ ਹੋਣ ਦੀ ਜ਼ਰੂਰਤ ਨਹੀਂ, ਇਹਨੂੰ ਵਿਧਾਨ ਸਭਾ ਦੇ ਵਿੱਚ ਲਿਆ ਕੇ ਨੋਟੀਫਿਕੇਸ਼ਨ ਜਾਰੀ ਕਰਕੇ ਫੇਰ ਇਹਨੂੰ ਰੱਦ ਕਰੋ। ਪਰ ਫਿਰ ਵੀ ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ, ਲੋਕੋ ਜਿਹੜਾ ਇਹ ਕੰਮ ਹੋਇਆ ਨਾ ਸਾਰਾ, ਇਹ ਜਿਹੜੀਆਂ ਤੁਹਾਡੀਆਂ ਜ਼ਮੀਨਾਂ ਨੇਗੀਆਂ, ਜ਼ਮੀਨਾਂ ਨੂੰ ਬਚਾਇਆ ਤਾਂ ਸਿਰਫ ਔਰ ਸਿਰਫ ਕਿਸਾਨ ਜਥੇਬੰਦੀਆਂ ਨੇ ਬਚਾਇਆ।
ਸਿਰਫ ਔਰ ਸਿਰਫ ਕਿਸਾਨ ਜਥੇਬੰਦੀਆਂ ਨੇ ਬਚਾਇਆ। ਮੇਰੀ ਜਿੰਨੇ ਪਿੰਡਾਂ ਦੇ ਵਿੱਚ ਮੈਂ ਲੈਂਡ ਪੁਲਿੰਗ ਦੀ ਨੀਤੀ ਬਾਰੇ ਬੋਲ ਕੇ ਆਇਆ, ਸਭ ਤੋਂ ਵੱਧ ਮੈਂ ਇੱਕ ਚੀਜ਼ ਤੇ ਜ਼ੋਰ ਦਿੱਤਾ ਕਿ ਸਾਡੇ ਕਿਸਾਨ ਜਥੇਬੰਦੀਆਂ ਦੀ ਏਕਤਾ ਹੋਣੀ ਬੜੀ ਜ਼ਰੂਰੀ ਹੈ, ਸਾਡੇ ਲੜਨ ਵਾਲੇ ਲੋਕਾਂ ਦੀ ਏਕਤਾ ਹੋਣੀ ਬੜੀ ਜ਼ਰੂਰੀ ਹੈ, ਕਿਉਂਕਿ ਜਿਹੜੀਆਂ ਸਾਡੀਆਂ ਸਰਕਾਰਾਂ ਨੇ, ਜਿਹੜੀਆਂ ਸਾਡੇ ਲੀਡਰਾਂ ਨੇ ਸਾਡੀ ਇਹ ਏਕਤਾ ਖਤਮ ਕਰਤੀ। ਸਾਡੇ ਹਰ ਇੱਕ ਲੜਨ ਵਾਲੇ ਵਰਗ ਦੇ ਵਿੱਚ, ਜਿਹੜੇ ਅਸੀਂ ਹੱਕਾਂ ਲਈ ਲੜਦੇ ਹਾਂ, ਜਿਹੜੇ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ, ਬੇਸ਼ੱਕ ਉਹ ਕਿਸਾਨ ਨੇ, ਮਜ਼ਦੂਰ ਨੇ, ਸਿੱਖ ਜਥੇਬੰਦੀਆਂ ਨੇ, ਸਾਡੀ ਆਪਸ ਦੇ ਵਿੱਚ ਏਕਤਾ ਹੋਣੀ ਬੜੀ ਜ਼ਰੂਰੀ ਹੈ। ਇਹ ਨੀਤੀ ਲਿਆਏ, ਇਹ ਨੀਤੀ ਵਾਪਸ ਕਰ ਲੈਣਗੇ, ਨੀਤੀਆਂ ਹੋਰ ਵੀ ਆਉਣਗੀਆਂ, ਨੀਤੀਆਂ ਤੋਂ ਮਾੜੀਆਂ ਮਾੜੀਆਂ ਨੀਤੀਆਂ ਆਉਣਗੀਆਂ। ਜਿਵੇਂ ਕਿ ਆਪਾਂ ਕਿਸਾਨੀ ਅੰਦੋਲਨ ਵੇਲੇ ਕਹਿ ਰਹੇ ਸੀਗੇ ਕਿ ਕਿਸਾਨੀ ਬਿੱਲ ਤਾਂ ਵਾਪਸ ਕਰਾਤੀ, ਤੂੰ ਮਾੜੀਆਂ ਮਾੜੀਆਂ ਨੀਤੀਆਂ ਜਿਹੜੀਆਂ ਹੋਰ ਲੈ ਕੇ ਆਉਣਗੇ। ਇਸ ਕਰਕੇ ਨੀਤੀਆਂ ਹੋਰ ਬੜੀਆਂ ਮਾੜੀਆਂ ਆਉਣਗੀਆਂ, ਸਾਡੇ ਵਿੱਚ ਏਕਤਾ ਹੋਣੀ ਬੜੀ ਜ਼ਰੂਰੀ ਆ। ਕਿਉਂਕਿ ਭਰਾਵੋ, ਇਹ ਹੋ ਕੀ ਰਿਹਾ ਹੈ, ਚੱਲ ਕੀ ਰਿਹਾ? ਇਹ ਚੀਜ਼ ਚੱਲ ਰਹੀ ਹੈ ਇਹ ਕਿ ਜਿਹੜੇ ਇਹ ਸਾਰੇ ਦੇ ਸਾਰੇ ਹੱਥ ਠੋਕੇ ਵੱਡੇ ਕਾਰਪੋਰੇਟ ਘਰਾਣਿਆਂ ਦੇ ਲੋਕ ਬਣੇ ਹੋਏ ਨੇ ਕਿ ਜਿਹੜੀਆਂ ਸਰਕਾਰਾਂ ਨੇਗੀਆਂ, ਇਹ ਚਾਹੁੰਦੇ ਨੇ ਕਿ ਪੰਜਾਬ ਨੂੰ ਖਾਲੀ ਕਰਨਾ, ਇਹ ਚਾਹੁੰਦੇ ਨੇ ਪੰਜਾਬ ਦੀਆਂ ਜ਼ਮੀਨਾਂ ਦੇ ਉੱਪਰ ਕਾਬਜ਼ ਹੋ ਕੇ ਪੰਜਾਬੀਆਂ ਨੂੰ ਵਿਹਲੇ ਕਰਨਾ। ਕਿਉਂਕਿ ਸਾਡੇ ਨੌਜਵਾਨ, ਮੇਰੇ ਇੱਕੋ ਹੀ ਇੱਥੇ ਜ਼ੋਰ ਲੱਗਿਆ ਹੋਇਆ, ਮੇਰਾ ਜਿੰਨੇ ਵੀ ਮੈਂ ਭਰਾਵਾਂ ਨੂੰ, ਨੌਜਵਾਨਾਂ ਨੂੰ ਮਿਲ ਰਿਹਾ, ਜਿਨ੍ਹਾਂ ਨੂੰ ਵੀ ਮਿਲ ਰਿਹਾ, ਮੇਰਾ ਇੱਥੇ ਇੱਕੋ ਹੀ ਜ਼ੋਰ ਲੱਗਿਆ ਹੋਇਆ ਕਿ ਚਲੋ ਠੀਕ ਅਸੀਂ ਕੰਮਕਾਰ ਕਰਨ ਲਈ ਬਾਹਰ ਆਏ ਹਾਂ ਭਰਾਵੋ, ਪਰ ਪੱਕੇ ਪੈਰੀਂ ਅਸੀਂ ਆਪਣੇ ਪੰਜਾਬ ਨੂੰ ਨਾ ਛੱਡੀਏ। ਕਿਉਂਕਿ ਜਿਹੜੀਆਂ ਸਰਕਾਰਾਂ ਦੀਆਂ ਨੀਤੀਆਂ ਨੇ, ਚਾਹੁੰਦੀਆਂ ਨੇ ਕਿ ਨੌਜਵਾਨ ਬਾਹਰ ਜਾਣ, ਜਿਹੜੀਆਂ ਇਹਨਾਂ ਦੇ ਜ਼ਮੀਨਾਂ ਨੇ, ਇਹ ਜ਼ਮੀਨਾਂ ਉੱਪਰ ਲਿਆ ਕੇ ਬਾਹਰਲੇ ਬਾਹਰਲੇ ਕਾਬਜ਼ ਕਰਨੇ ਤੇ ਜਿਹੜੀ ਸਾਡੀ ਪੰਜਾਬੀਆਂ ਦੀ ਗਿਣਤੀ ਆ ਉਹ ਪੰਜਾਬ ਵਿੱਚੋਂ ਘਟਾ ਕੇ ਪੰਜਾਬੀਆਂ ਨੂੰ ਖਤਮ ਕਰਨਾ, ਜਿਹੜੀ ਇਹ ਨੀਤੀ ਹੈ ਇਹਨਾਂ ਦੀ। ਇੱਕ ਤਾਂ ਇੱਕ ਤਾਂ ਪੰਜਾਬੀਆਂ ਨੂੰ ਬਾਹਰ ਧੱਕਣਾ, ਤਾਂ ਕਰਕੇ ਇਹਨਾਂ ਨੇ ਏਜੰਟ ਇੰਨੇ ਪੰਜਾਬ ਦੇ ਵਿੱਚ ਬਿਠਾਏ ਹੋਏ ਨੇ। ਸਮਝੋ ਸਰਕਾਰਾਂ ਦੀ ਚਾਲ ਕੀ ਆ। ਤੁਸੀਂ ਜਿਹੜੀ ਮੈਂ ਰੋਜ਼ ਰੌਲਾ ਪਾਉਣਾ ਕਿ ਏਜੰਟ ਠੱਗ ਰਹੇ ਨੇਗੇ, ਏਜੰਟ ਏਜੰਟਾਂ ਦੇ ਉੱਪਰ ਕਾਰਵਾਈਆਂ ਕਿਉਂ ਨਹੀਂ ਹੁੰਦੀਆਂ, ਸਮਝਣ ਵਾਲੀ ਗੱਲ ਆ। ਕਿੰਨਾ ਪਿੱਟ ਪਿੱਟ ਕੇ ਸਾਡੇ ਨੌਜਵਾਨਾਂ ਦੇ ਉੱਪਰ ਪਰਚੇ ਪੈ ਜਾਂਦੇ ਨੇ, ਪਰ ਉਹਨਾਂ ਦੇ ਉੱਪਰ ਕਾਰਵਾਈਆਂ ਕਿਉਂ ਨਹੀਂ ਹੁੰਦੀਆਂ? ਕਿਉਂਕਿ ਇਹਨਾਂ ਨੇ ਸਰਕਾਰਾਂ ਨੇ ਬਿਠਾਏ ਹੋਏ ਨੇ ਆਪਣੇ ਬੰਦੇ ਕਿ ਪੰਜਾਬੀਆਂ ਨੂੰ ਬਾਹਰ ਧੱਕੋ, ਪੰਜਾਬ ਨੂੰ ਵਿਹਲਾ ਕਰੋ, ਪੰਜਾਬ ਨੂੰ ਪੈਸੇ, ਨੌਜਵਾਨਾਂ ਨੂੰ ਪੈਸੇ ਤੋਂ ਲੁੱਟ ਕੇ ਕੰਗਾਲ ਕਰੋ, ਜ਼ਮੀਨਾਂ ਖੋਹ ਕੇ ਕੰਗਾਲ ਕਰੋ। ਇਹਨਾਂ ਦੀ ਨੀਤੀ ਆ ਭਰਾਵੋ ਇਹ। ਇਸ ਕਰਕੇ ਇਹ ਵੀ ਨੀਤੀ ਦਾ ਇੱਕ ਹਿੱਸਾ। ਦੂਜੀ ਨੀਤੀ ਇਹਨਾਂ ਦੀ ਪੈਸੇ ਕਮਾਉਣ ਦੀ ਸੀਗੀ। ਕਰੋੜਾਂ ਰੁਪਈਆ ਇਸ ਨੀਤੀ ਦੇ ਵਿੱਚੋਂ ਪੈਸਾ ਇਕੱਠਾ ਕਰਨਾ ਸੀਗਾ ਤੇ ਪੰਜਾਬੀਆਂ ਨੂੰ ਬਾਹਰ ਧੱਕਣਾ ਤੇ ਪੰਜਾਬੀਆਂ ਨੂੰ ਵਿਹਲੇ ਕਰਨਾ। ਮੇਰੀ ਸਾਰੇ ਇਸ ਵੀਡੀਓ ਨੂੰ ਸਾਂਝੀ ਜ਼ਰੂਰ ਕਰੀ ਜਾਣਾ, ਜਿੰਨੇ ਵੀ ਤੁਸੀਂ ਭਰਾ ਇਸ ਲਾਈਵ ਨੂੰ ਦੇਖ ਰਹੇ ਹੋ, ਪਲੀਜ਼ ਤੁਸੀਂ ਸਾਰਿਆਂ ਨੂੰ ਸ਼ੇਅਰ ਜ਼ਰੂਰ ਕਰੀ ਜਾਣਾ, ਕਿਉਂਕਿ ਹੋਰ ਨੌਜਵਾਨਾਂ ਤੱਕ ਗੱਲ ਪਹੁੰਚੀ ਜਾਊ। ਇਸ ਕਰਕੇ ਭਰਾਵੋ, ਨੌਜਵਾਨ ਸਾਥੀਓ, ਸਾਨੂੰ ਇਹ ਜਿਹੜੀ ਨੀਤੀਆਂ ਦੇ ਸਮਝਣ ਦੀ ਜ਼ਰੂਰਤ ਆ, ਸਾਨੂੰ ਲੰਮੇ ਸਮੇਂ ਲਈ ਲੜਨਾ ਪੈਣਾ। ਇਸ ਕਰਕੇ ਵੀਹ ਤਰੀਕ ਨੂੰ ਸੁਣ ਲਓ ਧਿਆਨ ਨਾਲ, ਵੀਹ ਤਰੀਕ ਨੂੰ ਪਿੰਡ ਕੱਕੜਵਾਲ ਜ਼ਿਲ੍ਹਾ ਜਲੰਧਰ ਦੇ ਵਿੱਚ ਸਾਡੀਆਂ ਕਿਸਾਨ ਜਥੇਬੰਦੀਆਂ ਦੀ ਏਕਤਾ ਜਿਹੜੀ ਵੱਡੀ ਇੱਕ ਇੱਕ ਰੈਲੀ ਕਾਨਫਰੰਸ ਹੋ ਰਹੀ ਆ। ਉਸ ਰੈਲੀ ਦੇ ਵਿੱਚ ਮੁੱਖ ਮੰਗ ਆ ਵੀ ਇਹ ਤੇ ਇੱਕ ਤਾਂ ਮਾਫੀ ਮੰਗੋ, ਇੱਕ ਨੋਟੀਫਿਕੇਸ਼ਨ ਵਿਧਾਨ ਸਭਾ ਦੇ ਵਿੱਚ ਲੈ ਕੇ ਆਓ ਜਿਹੜੀ ਲੈਂਡ ਪੂਲਿੰਗ ਦੀ ਨੀਤੀ ਆ।
ਮੈਂ ਵੀਹ ਤਰੀਕ ਨੂੰ ਸਾਰੇ ਹੀ ਭੈਣਾਂ ਭਰਾਵਾਂ ਨੂੰ ਬੇਨਤੀ ਕਰਦਾ, ਹੋ ਸਕਦਾ ਮੈਨੂੰ ਲੱਗਦਾ ਮੈਂ ਵੀਹ ਤਰੀਕ ਤੋਂ ਪਹਿਲਾਂ ਪਹਿਲਾਂ ਆ ਜਾਂ, ਤੁਸੀਂ ਸਾਰਿਆਂ ਨੇ ਜਿਹੜਾ ਕਿ ਉੱਥੇ ਉਸ ਕੱਕੜਵਾਲ ਪਿੰਡ ਦੇ ਵਿੱਚ ਤੁਸੀਂ ਆਪਾਂ ਸਾਰਿਆਂ ਨੇ ਇਕੱਠੇ ਹੋਣਾ ਤੇ ਇਸ ਨੀਤੀਆਂ ਦਾ, ਜਿਹੜੀਆਂ ਹੋਰ ਆਉਣ ਵਾਲੀਆਂ ਨੀਤੀਆਂ ਦਾ ਤਾਂ ਡਟ ਕੇ ਅਸੀਂ ਵਿਰੋਧ ਤਾਂ ਕਰ ਸਕਦੇ ਹਾਂ ਜੇਕਰ ਸਾਡੀ ਪੰਜਾਬ ਦੇ ਵਿੱਚ ਏਕਤਾ ਹੋਊਗੀ। ਕੋਈ ਵੀ ਕਿਸਾਨ ਲੀਡਰ ਵਿਕਾਊ ਨਹੀਂ ਹੈਗਾ, ਸਿਰਫ ਔਰ ਸਿਰਫ ਤੁਹਾਡੇ ਦਿਮਾਗ ਦੇ ਵਿੱਚ ਗੱਲ ਪਾਈ ਗਈ ਹੈ, ਸਿਰਫ ਔਰ ਸਿਰਫ ਤੁਹਾਡੇ ਦਿਮਾਗ ਦੇ ਵਿੱਚ ਗੱਲ ਪਾਤੀ, ਆਹ ਲੀਡਰ ਵਿਕਾਊ ਹੈ ਜੀ, ਆਹ ਲੀਡਰ ਵਿਕਾਊ ਆ। ਜਿਹੜਾ ਕਹਿੰਦਾ, ਕੋਈ ਵੀ ਬੰਦਾ ਕਹਿੰਦਾ ਕਿ ਕਿਸਾਨ ਲੀਡਰ ਵਿਕਾਊ ਆ, ਭਰਾਵੋ ਤੁਸੀਂ ਮੂਹਰੇ ਹੋ ਕੇ ਲੱਗ ਜਾਓ, ਤੁਸੀਂ ਮੂਹਰੇ ਹੋ ਕੇ ਲੜਾਈਆਂ ਲੜ ਲਓ। ਆਹ ਜਿਹੜੀ ਕਿੱਡੀ ਵੱਡੀ ਗੱਲ ਆ ਕਿ ਕਿਸਾਨ ਜਥੇਬੰਦੀਆਂ ਨੇ ਕਿੱਡਾ ਵੱਡਾ ਇਹਦੇ ਵਿੱਚ ਅਹਿਮ ਰੋਲ ਨਿਭਾਇਆ, ਤਾਂ ਕਿਤੇ ਸਰਕਾਰਾਂ ਜਾ ਕੇ ਪ੍ਰਭਾਵ ਪਿਆ। ਇਹ ਤਾਂ ਸਾਰੇ ਵਿਕਾਊ ਨੇ ਜਿਹੜੇ ਆ, ਜਿਹੜੀਆਂ ਹੋਰ ਰਾਜਨੀਤਿਕ ਪਾਰਟੀਆਂ ਦੇ ਬੰਦੇ ਇਹ ਗੱਲ ਕਹਿ ਰਹੇ ਨੇਗੇ। ਆ ਮੈਂ ਦੇਖ ਰਿਹਾ ਇਹਨਾਂ ਦੇ ਦੂਜਿਆਂ ਦੇ ਵੱਡੇ ਵੱਡੇ ਲੀਡਰਾਂ ਦੇ, ਕਾਂਗਰਸ ਦੇ ਜਾਂ ਹੋਰਾਂ ਦੇ, ਆਪਣਾ ਬਾਦਲ ਵਾਲਿਆਂ ਦੇ ਜਾਂ ਸਾਰਿਆਂ ਦੇ ਲੀਡਰਾਂ ਦੇ ਮੈਂ ਦੇਖ ਰਿਹਾ ਨਾ ਆਪਣੇ ਜਿਹੜੇ ਇਹਨਾਂ ਦੇ ਟਵੀਟ ਜਾਂ ਇਹਨਾਂ ਦੇ ਫੇਸਬੁੱਕ ਤੇ ਲਿਖ ਕੇ ਇਹਨਾਂ ਨੇ ਪਾਇਆ, ਇਹਨਾਂ ਦੇ ਵੱਖ-ਵੱਖ ਮੈਂ ਬਿਆਨ ਦੇਖ ਰਿਹਾ ਕਿ ਦੇਖੋ ਜੀ ਅਸੀਂ ਲੈਂਡ ਪੂਲਿੰਗ ਦੀ ਨੀਤੀ ਵਾਪਸ ਕਰਾਤੀ। ਤੁਸੀਂ ਨਹੀਂ ਵਾਪਸ ਕਰਵਾਈ, ਇਹ ਵਾਪਸ ਲੋਕਾਂ ਦੇ ਏਕਤੇ ਏਕਤਾ ਦੇ ਨਾਲ ਤੇ ਕਿਸਾਨ ਜਥੇਬੰਦੀਆਂ ਦੇ ਜ਼ੋਰ ਨਾਲ ਹੋਈ ਆ, ਜਿਹੜੀ ਕਿ ਮੈਂ ਬਾਰ-ਬਾਰ ਇੱਕੋ ਹੀ ਗੱਲ ਪਿੱਟ ਰਿਹਾ ਕਿ ਭਰਾਵੋ ਇਸ ਕਰਕੇ ਸਾਨੂੰ ਉਹਨਾਂ ਦੀ ਕਦਰ ਕਰਨੀ, ਸਾਨੂੰ ਇਕੱਠੇ ਹੋ ਕੇ ਰਹਿਣਾ ਬੜਾ ਜ਼ਰੂਰੀ ਆ। ਪਿੱਛੇ ਜੇ ਬਹੁਤ ਵੱਡਾ ਇਹਨਾਂ ਨੇ ਪਵਾੜਾ ਪਵਾਇਆ ਇਹਨਾਂ ਨੇ ਜਥੇਬੰਦੀਆਂ ਦੇ ਵਿੱਚ। ਹੁਣ ਇਸ ਮਸਲੇ ਨੂੰ ਲੈ ਕੇ ਜਦੋਂ ਜਥੇਬੰਦੀਆਂ ਇਕੱਠੀਆਂ ਹੋਈਆਂ, ਹੁਣ ਕਿਵੇਂ ਪੜਕਦੇ ਨੇ ਵਾਪਸ ਮੁੜ ਮੁੜ ਕੇ। ਪਹਿਲਾਂ ਇਹ ਨੀਤੀ ਲਿਆਏ, ਸਮਝੋ ਇਸ ਗੱਲ ਨੂੰ। ਪਹਿਲਾਂ ਤਾਂ ਇਹਨਾਂ ਨੇ ਕਿਸਾਨੀ ਅੰਦੋਲਨ ਜਿਹੜਾ ਆਪਾਂ ਦਿੱਲੀ ਦੇ ਵਿੱਚ ਲੜਿਆ ਸੀ, ਉਦੋਂ ਤੋਂ ਲੈ ਕੇ ਇਹਨਾਂ ਨੇ ਇਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਨੂੰ ਪਾੜਿਆ, ਸਾਰੀਆਂ ਕਿਸਾਨ ਜਥੇਬੰਦੀਆਂ ਪਾਟ ਗਈਆਂ। ਹੁਣ ਇਹਨਾਂ ਨੇ ਦੇਖ ਲਿਆ ਵੀ ਹੁਣ ਲਿਆਓ ਵੀ ਉਹ ਤਾਂ ਚਲੋ ਜੀ ਅਸੀਂ ਉੱਥੋਂ ਬਿੱਲ ਤਾਂ ਇਹਨਾਂ ਨੇ ਕਿਵੇਂ ਨਾ ਕਿਵੇਂ ਕਰਕੇ ਰਫਾ ਦਫਾ ਕਰਤੇ, ਤੇ ਇਸ ਤੋਂ ਬਾਅਦ ਹੁਣ ਆਹ ਨੀਤੀ ਲੈ ਕੇ ਆਓ। ਇਸ ਤੋਂ ਬਾਅਦ ਫੇਰ ਫਿਰ ਜਿਹੜੀ ਨੀਤੀ ਜ਼ਮੀਨਾਂ ਖੋਹਣ ਦੀ ਲੈ ਕੇ ਆ ਵੀ ਹੁਣ ਕਿਸਾਨ ਲੀਡਰ ਪਾੜ ਗਏ, ਜਥੇਬੰਦੀਆਂ ਦੀ ਕਿਸਾਨਾਂ ਦੀ ਏਕਤਾ ਬਿਲਕੁਲ ਨਹੀਂ ਰਹੀ, ਕੋਈ ਮਜ਼ਦੂਰ ਜਥੇਬੰਦੀਆਂ ਦੀ ਏਕਤਾ ਨਹੀਂ ਰਹੀ, ਸਾਰੇ ਮਜ਼ਦੂਰ ਕਿਸਾਨ ਸਾਰੇ ਪਾੜ ਗਏ ਵੀ ਹੁਣ ਨੀਤੀ ਜਿਹੜੀ ਲੈ ਕੇ ਆਓ। ਹੁਣ ਫਿਰ ਇਹ ਲੈਂਡ ਪੂਲਿੰਗ ਦੀ ਨੀਤੀ ਲੈ ਕੇ ਆਂਦੀ ਸੀਗੀ, ਕਿਉਂਕਿ ਤੁਸੀਂ ਪਾੜ ਚੁੱਕੇ ਸੀ। ਹੁਣ ਫਿਰ ਇਕੱਠੇ ਹੋ ਗਏ ਤੁਸੀਂ ਇਹ ਮੁੱਦੇ ਤੇ, ਇਹ ਪਿੱਛੇ ਹਟ ਗਏ, ਇਹ ਪਿੱਛੇ ਹਟ ਗਏ। ਇਹ ਲੋੜ ਆ ਵੀ ਇਕੱਠੇ ਹੋਣ ਦੀ ਭਰਾਵੋ, ਜਦੋਂ ਲੋਕ ਇਕੱਠੇ ਰਹਿਣਗੇ ਤਾਂ ਫਿਰ ਇਹ ਨੀਤੀਆਂ, ਮੈਂ ਪਿੰਡਾਂ ਦੇ ਵਿੱਚ ਬੋਲਦਾ ਸੀਗਾ ਕਿ ਲੋਕ ਇਕੱਠੇ ਹੋਣੇ ਸ਼ੁਰੂ ਹੋ ਗਏ, ਨੀਤੀ ਨੂਤੀ ਸਾਰੀ ਤੋੜ ਦਾਂਗੇ ਇਹਨਾਂ ਦੀ, ਮਰੋੜ ਕੇ ਇਹਨਾਂ ਨੂੰ ਕਹਾਂਗੇ ਜਾਂ ਲੈ ਜਾਓ ਜਿਹੜੀ ਆਪਣੀ ਨੀਤੀ ਜਿੱਥੇ ਲੈ ਕੇ ਜਾਣੀ ਆ। ਇਸ ਕਰਕੇ ਭੈਣੋ ਭਰਾਵੋ, ਮੇਰੇ ਵੀਰੋ, ਜਿੰਨੇ ਵੀ ਤੁਸੀਂ ਵਿਦੇਸ਼ਾਂ ਦੇ ਵਿੱਚ ਵੱਸਦੇ ਹੋ, ਮੇਰੀ ਸਾਰਿਆਂ ਨੂੰ ਮੈਂ ਇੱਕੋ ਹੀ ਤੁਹਾਨੂੰ ਵਾਰ-ਵਾਰ ਗੁਜ਼ਾਰਿਸ਼ ਕਰ ਰਿਹਾ ਕਿ ਆਪਣੇ ਘਰ-ਬਾਰ, ਆਪਣੇ ਜ਼ਮੀਨਾਂ ਵੇਚ ਕੇ, ਠੀਕ ਆ ਕੰਮਕਾਰ ਕਰਨ ਲਈ ਆਏ, ਆਪਣੇ ਜ਼ਮੀਨਾਂ ਨਾ ਵੇਚੋ, ਆਪਣੇ ਘਰ-ਬਾਰ ਨਾ ਵੇਚੋ, ਕਿਉਂਕਿ ਜੇਕਰ ਤੁਹਾਡਾ ਆਲਣਾ ਬਣਿਆ ਹੋਊਗਾ ਤਾਂ ਜਿਵੇਂ ਪੰਛੀ ਚੋਗਾ ਚੁੱਕ ਕੇ ਵਾਪਸ ਮੁੜਦੇ ਨੇ ਨਾ, ਤੁਸੀਂ ਆਪਣੇ ਆਲਣਿਆਂ ਨੂੰ ਵਾਪਸ ਮੁੜੋਗੇ। ਜੇ ਤੁਸੀਂ ਆਪਣੇ ਆਲ੍ਹਣੇ ਨਹੀਂ ਢਾਹ ਲਏ, ਜੇ ਤੁਸੀਂ ਆਪਣੇ ਆਲ੍ਹਣੇ ਨਹੀਂ ਖਰਾਬ ਕਰ ਲਏ, ਫਿਰ ਤਾਂ ਤੁਹਾਡੀ ਪੰਜਾਬ ਕਿਵੇਂ ਮੁੜੋਗੇ ਭਰਾਵੋ? ਤੁਸੀਂ ਦੱਸੋ, ਤੁਸੀਂ ਪੰਜਾਬ ਨਹੀਂ ਮੁੜਦੇ, ਫਿਰ ਤਾਂ ਤੁਹਾਡੀ ਆਸ ਹੀ ਖਤਮ ਹੋ ਜੂਗੀ ਵੀ ਕੀ ਕਰਾਂਗੇ ਯਾਰ ਪੰਜਾਬ ਜਾ ਕੇ, ਆਪਣਾ ਕਿਹੜਾ ਉੱਥੇ ਘਰ ਹੈ, ਆਪਣੀ ਕਿਹੜਾ ਉੱਥੇ ਜ਼ਮੀਨ ਆ।
ਇਸ ਕਰਕੇ ਭਰਾਵੋ, ਚਾਹੇ ਤੁਹਾਨੂੰ ਸੌ ਕਰੋੜ ਇੱਕ ਇੱਕ ਕਿੱਲੇ ਦਾ ਮਿਲੇ, ਸੌ ਕਰੋੜ, ਤਾਂ ਵੀ ਨਹੀਂ ਵੇਚਣੀ, ਕਿਉਂਕਿ ਮਾਂ ਦੀ ਕੋਈ ਕੀਮਤ ਹੀ ਨਹੀਂ ਹੈਗੀ ਭਰਾਵੋ, ਜ਼ਮੀਨ ਦੀ ਕੋਈ ਕੀਮਤ ਹੀ ਨਹੀਂ ਹੈਗੀ ਭਰਾਵੋ। ਅਸੀਂ ਕੀ ਇਹਦਾ ਮੁੱਲ ਲਾ ਸਕਦੇ ਹਾਂ? ਇਸ ਕਰਕੇ ਜ਼ਮੀਨ ਸਾਡੀ ਮਾਂ ਹੈ, ਇਹਨੂੰ ਆਪਾਂ ਕਿਸੇ ਵੀ ਕੀਮਤ ਤੇ ਨਹੀਂ ਵੇਚਣਾ। ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਹੋਰ ਨੀਤੀਆਂ ਲੈ ਕੇ, ਦੋ ਭੈੜੀਆਂ ਨੀਤੀਆਂ ਲੈ ਕੇ ਆਉਣਗੇ, ਕਿਉਂਕਿ ਇੱਕ ਪਿੱਛੇ ਹਟ ਜਾਂਦੇ ਨੇ ਤੇ ਦੋ ਨੀਤੀਆਂ ਹੋਰ ਲਿਆਉਣਗੇ, ਇੱਕ ਨਿੱਕ ਨੀਤੀ ਪਿੱਛੇ ਲੈ ਲਈ ਤੇ ਦੋ ਨੀਤੀਆਂ ਹੋਰ ਲੈ ਕੇ ਆਉਣਗੇ। ਇਸ ਕਰਕੇ ਜ਼ਰੂਰੀ ਹੈ ਕਿ ਜਿਹੜੀਆਂ ਹੋਰ ਨੀਤੀਆਂ ਲੈ ਕੇ ਆਉਣਗੀਆਂ ਉਹਦੇ ਪ੍ਰਤੀ ਜਾਗਰੂਕ ਰਹਿਣਾ, ਇਕੱਠੇ ਰਹਿਣਾ ਤੇ ਲਾਮਬੰਦ ਰਹਿਣਾ। ਤੇ ਜਿੰਨਾ ਮੇਰੀ ਬੇਨਤੀ ਹੀ ਆ ਨੌਜਵਾਨਾਂ ਨੂੰ ਖਾਸ ਕਰਕੇ ਕਿ ਲੜਨ ਵਾਲੇ ਲੋਕਾਂ ਨੂੰ ਕਦੇ ਵੀ ਵਿਕਾਊ ਨਾ ਕਿਹਾ ਕਰੋ। ਵਿਕਾਊ ਹੈਗੇ ਨੇ ਸਾਡੇ ਰਾਜਨੀਤਿਕ ਲੀਡਰ, ਜਿਨ੍ਹਾਂ ਨੇ ਸਾਡੇ ਤੇ ਰਾਜ ਕੀਤਾ, ਰਾਜ ਕਰਕੇ ਸਾਡੀ ਪਿੱਠ 'ਚ ਛੁਰਾ ਮਾਰਿਆ, ਸਾਡੇ ਹਿੱਤਾਂ ਨੂੰ, ਸਾਡੇ ਹੱਕਾਂ ਨੂੰ ਵੇਚਿਆ। ਵਿਕਾਊ ਉਹ ਨੇਗੇ, ਨਾ ਕਿ ਵਿਕਾਊ ਇਹ ਨੇ ਕਿ ਜਿਹੜੀਆਂ ਜਿਹੜੀਆਂ ਇਹਨਾਂ ਦੇ ਗਲਤ ਨੀਤੀਆਂ ਬਣਾਉਂਦੇ ਨੇ ਇਹਨਾਂ ਪ੍ਰਤੀ ਉਹ ਲੜਦੇ ਨੇ, ਇਹ ਵਿਕਾਊ ਨਹੀਂ ਹੈਗੇ। ਵਿਕਾਊ ਇਹ ਨੇਗੇ ਜਿਹੜੇ ਜਿਹੜੇ ਸੱਤਾ ਦੇ ਵਿੱਚ ਇਹਨਾਂ ਕੋਲੇ ਪਾਵਰ ਹੈ, ਪਾਵਰਾਂ ਦਾ ਗਲਤ ਇਸਤੇਮਾਲ ਕਰਕੇ ਸਾਡੇ ਪੰਜਾਬ ਨੂੰ ਵੇਚਦੇ ਨੇ, ਵਿਕਾਊ ਇਹ ਨੇਗੇ। ਇਸ ਕਰਕੇ ਸਮਝਣ ਦੀ ਜ਼ਰੂਰਤ ਆ, ਕਿਉਂਕਿ ਇਹਨਾਂ ਨੇ ਤੁਹਾਡੇ ਦਿਮਾਗ ਦੇ ਵਿੱਚ ਗੱਲਾਂ ਪਾਉਣੀਆਂ ਨੇ, ਇਹਨਾਂ ਦੇ I T cell ਨੇ, ਇਹਨਾਂ ਦੇ ਫੇਸਬੁੱਕ ਪੇਜਾਂ ਨੇ, ਇਹਨਾਂ ਦੇ ਵਪਾਰੀ ਦਲਾਲ ਬੰਦਿਆਂ ਨੇ, ਆਹ ਵਿਕਾਊ ਆ ਜੀ, ਉਹ ਵਿਕਾਊ ਆ ਜੀ, ਇਹ ਦਲਾਲਗੀ ਕਰਨ ਵਾਲੇ ਬੰਦੇ ਨੇ। ਇਸ ਕਰਕੇ ਭਰਾਵੋ, ਮੇਰੇ ਵੀਰੋ, ਮੇਰੇ ਭਰਾਵੋ, ਏਕਤਾ ਦੀ ਗੱਲ ਤੇ ਸਾਰੀਆਂ ਸਰਬ ਸਾਂਝੀ ਗੱਲਬਾਤ ਨੂੰ ਲੈ ਕੇ ਆਪਾਂ ਸਾਰਿਆਂ ਦੀ ਇਹੀ ਬੇਨਤੀ ਆ ਵੀ ਆਪਾਂ ਇਹਨਾਂ ਦਾ ਡਟ ਕੇ ਵਿਰੋਧ ਕਰੀਏ ਭਰਾਵੋ। ਤੇ ਹੁਣ ਜਿਹੜੀ ਕਿ ਮੈਂ ਤੁਹਾਨੂੰ ਗੱਲ ਕਹੀ ਆ ਵੀ ਵੀਹ ਤਰੀਕ ਨੂੰ ਆਪਣਾ ਵੱਡਾ ਇਕੱਠ ਆ ਕਿ ਆਪਣਾ ਪਿੰਡ ਕੱਕੜਵਾਲ ਜ਼ਿਲ੍ਹਾ ਜਲੰਧਰ ਦੇ ਵਿੱਚ ਸਾਰੀਆਂ ਸਾਡੀਆਂ ਕਿਸਾਨ ਜਥੇਬੰਦੀਆਂ ਦਾ, ਕ੍ਰਾਂਤੀਕਾਰੀ ਜਥੇਬੰਦੀ ਦੀ ਗੱਲ ਕਰੀਏ, ਆਪਣਾ ਜਥੇਬੰਦੀਆਂ ਦੀ ਸਿੱਧੂਪੁਰ ਦੀ ਗੱਲ ਕਰੀਏ ਤੇ ਕਿਰਤੀ ਕਿਸਾਨ ਯੂਨੀਅਨ ਦੀ ਗੱਲਬਾਤ ਕਰੀਏ, ਜਿਨ੍ਹਾਂ ਨੇ ਕਿ ਦੇਖਿਆ ਹੋਣਾ ਤੁਸੀਂ ਅੰਮ੍ਰਿਤਸਰ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਕਿੱਡਾ ਵੱਡਾ ਮੋਟਰਸਾਈਕਲ ਰੋਡ ਸ਼ੋਅ ਕਰਿਆ। ਤੇ ਆਪਣਾ ਉਗਰਾਹਾਂ ਜਥੇਬੰਦੀ ਦੀ ਗੱਲਬਾਤ ਕਰੀਏ, ਕਾਦੀਆਂ ਜਥੇਬੰਦੀ ਦੀ ਗੱਲ ਕਰੀਏ, ਡਕੌਂਦਾ ਜਥੇਬੰਦੀ ਦੀ ਗੱਲਬਾਤ ਕਰੀਏ ਤੇ ਆਪਣਾ ਗੱਲਬਾਤ ਕਰੀਏ ਰਾਜੇਵਾਲ ਜਥੇਬੰਦੀ ਦੀ ਗੱਲਬਾਤ ਕਰੀਏ ਤੇ ਆਪਣਾ ਹੋਰ ਜਿੰਨੀਆਂ ਵੀ ਸਾਡੀਆਂ ਸਤਿਕਾਰਯੋਗ ਜਥੇਬੰਦੀਆਂ ਨੇਗੀਆਂ, ਕਈਆਂ ਦਾ ਨਾਂ ਦਿਮਾਗ ਦੇ ਵਿੱਚ ਵਿਸਰ ਜਾਂਦਾ ਹੈ, ਇਹ ਸਾਰੀਆਂ ਹੀ ਜਥੇਬੰਦੀਆਂ ਇਕੱਠੀਆਂ ਹੋ ਕੇ ਜਿਹੜੀ ਪੰਜਾਬ ਦੇ ਲਈ ਲੜਾਈ ਲੜ ਰਹੀਆਂ ਨੇਗੀਆਂ। ਤੇ ਵੀਹ ਤਰੀਕ ਨੂੰ ਵੱਡਾ ਇਕੱਠ ਜਿਹੜਾ ਪਿੰਡ ਕੱਕੜਾਲ ਦੇ ਵਿੱਚ ਕੀਤਾ ਜਾ ਰਿਹਾ ਭਰਾਵੋ, ਜਥੇਬੰਦੀਆਂ ਜਿੰਨੀਆਂ ਹੋਣਗੀਆਂ ਉਹਨਾਂ ਦਾ ਫਾਇਦਾ ਹੀ ਆ, ਜਿੰਨੇ ਉਹਨਾਂ ਦੇ ਆਗੂ ਹੋਣਗੇ ਉਹਨਾਂ ਦਾ ਫਾਇਦਾ ਹੀ ਆ। ਫਾਇਦਾ ਕੀ ਆ ਭਰਾਵੋ? ਕਿਉਂਕਿ ਹੁਣ ਇੱਕ ਪੁਲਿਸ ਥਾਣਾ ਹੁੰਦਾ, ਉਹਦੇ ਵਿੱਚ ਇੱਕ ਐਸਐਚਓ ਹੁੰਦਾ, ਥੱਲੇ ਤਾਂ ਕਿੰਨੇ ਕੰਮ ਕਰਦੇ ਹੁੰਦੇ ਨੇ, ਐਸਐਚਓ ਦੇ ਉੱਪਰ ਇੱਕ ਡੀਐਸਪੀ ਹੁੰਦਾ, ਇੱਕ ਡੀਐਸਪੀ ਕੋਲੇ ਕਿੰਨੇ ਥਾਣੇ ਹੁੰਦੇ ਨੇਗੇ, ਡੀਐਸਪੀ ਦੇ ਉੱਪਰ ਐਸਪੀ ਹੁੰਦਾ, ਐਸਐਸਪੀ ਹੁੰਦਾ। ਇਸ ਕਰਕੇ ਜਿੰਨੀਆਂ ਜਿੱਥੇ ਜਦੋਂ ਉਹ ਦੇਖਿਆ ਨਾ ਵੀ ਫੌਜ ਦੀਆਂ ਟੁਕੜੀਆਂ ਹੁੰਦੀਆਂ ਨੇਗੀਆਂ ਜਿਹੜੀਆਂ ਜੰਗਾਂ ਦੇ ਵਿੱਚ, ਉਹਨਾਂ ਦੇ ਅਲੱਗ-ਅਲੱਗ ਸੂਬੇਦਾਰ ਹੁੰਦੇ ਨੇਗੇ, ਅਲੱਗ-ਅਲੱਗ ਉਹਨਾਂ ਦੇ ਕਮਾਂਡਰ ਹੁੰਦੇ ਨੇਗੇ। ਇਸ ਕਰਕੇ ਜਿੰਨੀਆਂ ਜਥੇਬੰਦੀਆਂ ਦੇ ਉੱਪਰ ਜਥੇਬੰਦੀਆਂ ਨੂੰ ਉਹਨਾਂ ਚੰਗਾ ਹੀ ਆ, ਪਰ ਜਿਹੜੀ ਵੀ ਕੋਈ ਵੀ ਜਿਹੜਾ ਇੱਕ ਮੁੱਦਾ ਪੰਜਾਬ ਲਈ ਮਾਰੂਗਾ ਉਹ ਤੇ ਇਕੱਠੀਆਂ ਹੋਣੀਆਂ, ਜਿਵੇਂ ਕਿ ਹੁਣ ਇਕੱਠੀਆਂ ਹੋਈਆਂ ਨੇ, ਬਹੁਤ ਚੰਗਾ ਹੋਇਆ ਕਿ ਜਥੇਬੰਦੀਆਂ ਸਾਰੀਆਂ ਇਕੱਠੀਆਂ ਹੋਈਆਂ ਨੇ ਤੇ ਜ਼ਮੀਨ ਬਚਾ ਲਈ। ਆਉਣ ਵਾਲੇ ਸਮੇਂ ਦੇ ਵਿੱਚ ਨਾ ਅਸੀਂ ਕਿਸੇ ਫੈਕਟਰੀ ਨੂੰ ਜ਼ਮੀਨ ਦੇਣੀ ਆ, ਨਾ ਅਸੀਂ ਕਿਸੇ ਸੜਕ ਨੂੰ ਜ਼ਮੀਨ ਦੇਣੀ ਆ, ਨਾ ਅਸੀਂ ਕਿਸੇ ਹੋਰ ਚੀਜ਼ ਨੂੰ ਜ਼ਮੀਨ ਦੇਣੀ ਆ, ਕਿਉਂਕਿ ਅਸੀਂ ਪੰਜਾਬ ਦੀ ਧਰਤੀ ਉੱਪਰ ਖੇਤੀ ਹੀ ਕਰਨੀ ਆ। ਅਸੀਂ ਖੇਤੀ ਤੋਂ ਇਲਾਵਾ ਹੋਰ ਕੁਝ ਨਹੀਂ ਕਰਨਾ। ਸਾਨੂੰ ਖੇਤੀ ਪਿਆਰੀ ਆ, ਸਾਨੂੰ ਬਾਬੇ ਨਾਨਕ ਨੇ ਕਿੱਤਾ ਦਿੱਤਾ, ਕਿਉਂਕਿ ਜਿਹੜੇ ਜਿਹੜੇ ਕਿੱਤੇ ਨੂੰ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੇ ਉੱਤਮ ਕਹਿਤਾ ਹੋਵੇ, ਉਸ ਕਿੱਤੇ ਤੋਂ ਉੱਪਰ ਹੋਰ ਕਿੱਤਾ ਕਿਵੇਂ ਹੋਰ ਉੱਪਰ ਹੋ ਸਕਦਾ? ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੇ ਸਾਨੂੰ ਬਾਣੀ ਦਿੱਤੀ ਆ, ਬਾਣੀ ਦੇ ਨਾਲ ਨਾਲ ਸਾਨੂੰ ਕਿਰਤ ਕਰਨ ਲਈ ਖੇਤੀ ਦਿੱਤੀ ਆ ਵੀ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਤੁਸੀਂ ਦੇਖੋ, ਜੇ ਅਸੀਂ ਹੋਰਾਂ ਚੀਜ਼ਾਂ ਦੇ ਵਿੱਚ ਭੱਜਾਂਗੇ, ਫੈਕਟਰੀਆਂ ਲਾਉਣੀਆਂ ਨੇ, ਅਸੀਂ ਉਹ ਲਾਉਣੀਆਂ ਨੇ, ਸਾਡਾ ਵਾਤਾਵਰਨ ਵੀ ਖਰਾਬ ਹੋਊ, ਸਾਡਾ ਪਾਣੀ ਵੀ ਖਰਾਬ ਹੋਊ, ਸਾਡੀ ਧਰਤੀ ਮਾਂ ਵੀ ਖਰਾਬ ਹੋਊ, ਸਾਡੀ ਹਵਾ ਵੀ ਖਰਾਬ ਹੋਊਗੀ ਜੇਕਰ ਅਸੀਂ ਉਹਨਾਂ ਚੀਜ਼ਾਂ ਵਿੱਚ ਭੱਜਾਂਗੇ। ਇੱਥੇ ਮੈਂ ਪੂਰੇ ਯੂਰਪ ਦੇ ਵਿੱਚ ਘੁੰਮ ਰਿਹਾ, ਇੱਥੇ ਹਵਾ ਦੇਖ ਲਓ, ਇੰਨੀ ਸ਼ੁੱਧ ਹਵਾ, ਇੱਥੇ ਪਾਣੀ, ਮਿੱਟੀ, ਕਿੰਨੀ ਗ੍ਰੀਨਰੀ ਆ, ਕਿੰਨਿਆਂ ਨੂੰ ਚੀਜ਼ਾਂ ਨੂੰ ਸਾਂਭ ਕੇ ਰੱਖਿਆ ਹੋਇਆ। ਤਿੰਨ ਤਿੰਨ ਸੌ ਸਾਲ ਪੁਰਾਣੇ ਘਰ ਨੇ, ਤਿੰਨ ਤਿੰਨ ਸੌ ਸਾਲ ਪੁਰਾਣੇ ਘਰ। ਅਸਲ ਨੂੰ ਮੈਂ ਇੱਧਰ ਦਿਖਾ ਦੂੰ, ਤੁਸੀਂ ਨਿਗਾਹ ਮਾਰ ਲਿਓ ਕਿਆ ਜਿੱਥੇ ਮੈਂ ਬੈਠਾ ਨਾ, ਇੱਧਰ ਸਾਰੇ ਘਰ ਨੇ ਜਿਹੜੇ ਤਿੰਨ ਤਿੰਨ ਸੌ ਸਾਲ ਪੁਰਾਣੇ ਘਰ ਨੇਗੇ, ਤਿੰਨ ਤਿੰਨ ਸੌ ਸਾਲ ਪੁਰਾਣੇ ਘਰ। ਇੱਧਰ ਥੋੜੇ ਇੱਧਰ ਥੋੜੇ ਜਿਹੇ ਥੋੜਾ ਇਹ ਥੋੜੇ ਹੈ ਵੀ ਹੋਣਗੇ ਪੰਜਾਹ ਪੰਜਾਹ ਸੌ ਸੌ ਸਾਲ ਪੁਰਾਣੇ ਤਾਂ, ਪਰ ਜਿਹੜਾ ਇਦੋਂ ਪਿੱਛੇ ਜਗ੍ਹਾ ਨੇ ਤਿੰਨ ਤਿੰਨ ਸੌ ਸਾਲ ਪੁਰਾਣੇ ਘਰ ਨੇ, ਤਿੰਨ ਤਿੰਨ ਸੌ ਸਾਲ ਪੁਰਾਣੇ ਘਰ। ਇਸ ਕਰਕੇ ਅਸੀਂ ਕੀ ਕਰਦੇ ਹਾਂ, ਜਿਹੜੀਆਂ ਸਾਨੂੰ ਇਹ ਕਹਿੰਦਾ ਡਿਵੈਲਪਮੈਂਟਾਂ ਕਰਤੀਆਂ ਜੀ, ਉਹ ਕਰਤੀਆਂ ਜੀ, ਇਹ ਸਿਰਫ ਇਹਨਾਂ ਦੇ ਪੈਸੇ ਕਮਾਉਣ ਦੀ ਨੀਤੀ ਹੁੰਦੀ ਆ। ਇਸ ਕਰਕੇ ਭਰਾਵੋ, ਅਸੀਂ ਖੇਤੀ ਕਰਨੀ ਆ ਪੰਜਾਬ ਦੀ ਧਰਤੀ ਉੱਪਰ ਉੱਪਰ ਪੂਰੀ ਦੁਨੀਆ ਨੂੰ ਅਨਾਜ ਦੀ ਜ਼ਰੂਰਤ ਆ। ਅਸੀਂ ਖੇਤੀ ਤੋਂ ਇਲਾਵਾ ਅਸੀਂ ਫੈਕਟਰੀਆਂ ਲਾ ਕੇ, ਕੈਮੀਕਲ ਪਾ ਕੇ ਅਸੀਂ ਆਪਣਾ ਪਾਣੀ ਨਹੀਂ ਬਰਬਾਦ ਕਰਨਾ, ਅਸੀਂ ਆਪਣੀ ਹਵਾ ਨਹੀਂ ਬਰਬਾਦ ਕਰਨੀ, ਅਸੀਂ ਆਪਣੀ ਧਰਤੀ ਮਾਂ ਨਹੀਂ ਬਰਬਾਦ ਕਰਨੀ। ਜੇ ਸਰਕਾਰਾਂ ਕੋਲੇ ਨੀਤੀਆਂ ਚੰਗੀਆਂ ਹੋਣ ਨਾ, ਕਿਸਾਨਾਂ ਮਜ਼ਦੂਰਾਂ ਦੇ ਧੀ ਪੁੱਤ ਰੱਜ ਕੇ ਪੰਜਾਬ ਦੇ ਵਿੱਚ ਖਾ ਸਕਦੇ ਨੇ, ਰੱਜ ਕੇ, ਕਿਉਂਕਿ ਜ਼ਮੀਨ ਉਪਜਾਊ ਪੰਜਾਬ ਦੀ ਉਪਜਾਊ ਆ। ਜੇ ਨੀਤੀਆਂ ਚੰਗੀਆਂ ਬਣਾਈਆਂ ਹੋਣ, ਖੇਤੀਬਾੜੀ ਬਾਰੇ ਨੀਤੀਆਂ ਲੈ ਕੇ ਆਓ, ਜਿਹੜੇ ਨੀਤੀਆਂ ਲੈ ਕੇ ਆ ਰਹੇ ਹੋ ਤੁਸੀਂ ਖੇਤੀਬਾੜੀ ਬਾਰੇ ਤਾਂ ਨੀਤੀਆਂ ਕੀ ਲੈ ਕੇ ਆਉਣਾ, ਤੁਸੀਂ ਉਹਨਾਂ ਨੂੰ ਖੋਹ ਕੇ ਹੋਰ ਨੀਤੀਆਂ ਲੈ ਕੇ ਆ ਰਹੇ ਹੋ। ਇਸ ਕਰਕੇ ਜੇ ਸਾਡੀ ਖੇਤੀ ਨੂੰ ਡਿਵੈਲਪਮੈਂਟ ਕਰੋਗੇ, ਸਾਡੀਆਂ ਫਸਲਾਂ ਦੀ ਜਿਹੜੀ ਵੱਖ-ਵੱਖ ਤੁਸੀਂ ਉੱਥੇ ਦੋਨਾਂ ਦੇ ਬੀਜਣ ਦੇ ਵਿੱਚ ਅਸੀਂ ਸਾਡੀ ਹੋਰ ਜਿਹੜਾ ਖੇਤੀਬਾੜੀ ਚੱਕਰ ਸਾਡਾ ਚੱਲੇ ਨਾ, ਵੱਖ-ਵੱਖ ਫਸਲਾਂ ਬੀਜੀਏ, ਹੋਰ ਜਿਹੜੀ ਕਿਸਾਨਾਂ ਦੀ ਆਮਦਨ ਵਧੇ ਤੇ ਨੌਜਵਾਨਾਂ ਨੂੰ ਰੁਜ਼ਗਾਰ ਮਿਲੇ, ਤੇ ਇਹ ਜਿਹੜੀਆਂ ਚੀਜ਼ਾਂ ਬਾਰੇ ਸੋਚਣਾ ਚਾਹੀਦਾ। ਤੁਸੀਂ ਸਾਡਾ ਜਿਹੜਾ ਕਿ ਅਨਾਜ ਆ, ਜੇਕਰ ਸਾਡੀਆਂ ਹੋਰ ਫਸਲਾਂ ਹੋਣਗੀਆਂ ਤਾਂ ਟਰਾਂਸਪੋਰਟ ਦਾ ਕੰਮ ਕਿੰਨਾ ਮਜ਼ਦੂਰਾਂ ਨੂੰ ਮਿਲੂ, ਮਜ਼ਦੂਰਾਂ ਦੇ ਪੁੱਤਾਂ ਨੂੰ ਮਿਲੂਗਾ। ਇਹ ਨੀਤੀਆਂ ਜਿਹੜੀਆਂ ਪੰਜਾਬ ਪ੍ਰਤੀ ਬਣਾਉਣੀਆਂ ਚਾਹੀਦੀਆਂ ਨੇ। ਇਸ ਕਰਕੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿੰਨੇ ਵੀ ਜਾਣਿਆਂ ਨੂੰ ਤੁਸੀਂ ਗੱਲਬਾਤ ਸੁਣੀ। ਤੇ ਮੇਰੀ ਇਹੀ ਬੇਨਤੀ ਆ ਭਰਾਵੋ ਕਿ ਆਪਣਾ ਜਿਹੜਾ ਇਹ ਸਾਰਾ ਸਿਹਰਾ ਕਿਸਾਨ ਜਥੇਬੰਦੀਆਂ ਨੂੰ ਜਾਂਦਾ, ਤੇ ਜਿਨ੍ਹਾਂ ਨੇ ਇਹ ਲੜਾਈ ਲੜ ਕੇ ਇਸ ਨੀਤੀ ਨੂੰ ਪਿੱਛੇ ਧੱਕਿਆ। ਹੁਣ ਕਿਸਾਨ ਜਥੇਬੰਦੀਆਂ ਦੀ ਇੱਕੋ ਹੀ ਮੰਗ ਆ, ਵੀਹ ਤਰੀਕ ਨੂੰ ਜਿਹੜਾ ਵੱਡਾ ਇਕੱਠ ਹੈ, ਕਿ ਨੋਟੀਫਿਕੇਸ਼ਨ ਲਿਆ ਕੇ ਵਿਧਾਨ ਸਭਾ ਦੇ ਵਿੱਚ ਲੈ ਕੇ ਆਵੇ ਪੰਜਾਬ ਸਰਕਾਰ, ਨਹੀਂ ਫਿਰ ਅਸੀਂ ਵੱਡਾ ਸੰਘਰਸ਼ ਨੂੰ ਜਾਰੀ ਰੱਖਾਂਗੇ, ਇਸ ਸੰਘਰਸ਼ ਨੂੰ ਹੋਰ ਵੱਡਾ ਕਰਾਂਗੇ। ਤੇ ਜੇਕਰ ਨਹੀਂ ਨੋਟੀਫਿਕੇਸ਼ਨ ਲਿਆ ਕੇ ਉਹਨੂੰ ਰੱਦ ਕਰਦੀ, ਇਹ ਮੰਗ ਆ। ਇਸ ਕਰਕੇ ਵੀਹ ਤਰੀਕ ਨੂੰ ਵੱਡਾ ਇਕੱਠ ਪਿੰਡ ਕੱਕੜਵਾਲ ਜਲੰਧਰ ਦੇ ਵਿੱਚ ਹੋ ਰਿਹਾ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।